ਹੈਲੋ ਬੱਚੋ, welcome to my channel Punjabi classes. ਪੰਜਵੀਂ ਜਮਾਤ ਦੀ ਇਹ ਪੁਸਤਕ ਪੰਜਾਬੀ ਦੀ ਹੈ, ਜਿਸ ਵਿੱਚੋਂ ਅਸੀਂ ਅੱਜ ਦੀ ਕਵਿਤਾ ਪੜ੍ਹਾਂਗੇ, ਦਾਦੀ ਦੀ ਪੋਤਿਆਂ ਨੂੰ ਨਸੀਹਤ। ਇਸ ਵਿੱਚ ਇਹ ਕਵਿਤਾ ਸਰਵਨ ਹੁਸ਼ਿਆਰਪੁਰੀ ਦੁਆਰਾ ਲਿਖੀ ਗਈ ਹੈ। ਇਹ ਕਵਿਤਾ ਗੁਰੂ ਗੋਬਿੰਦ ਸਿੰਘ ਜੀ ਦੇ ਛੋਟੇ ਸਾਹਿਬਜ਼ਾਦੇ ਸਰਦਾਰ ਜ਼ੋਰਾਵਰ ਸਿੰਘ ਅਤੇ ਸਰਦਾਰ ਫਤਿਹ ਸਿੰਘ ਨੂੰ ਜਦੋਂ ਨਵਾਬ ਵਜ਼ੀਰ ਸਿੰਘ ਨੇ ਜਿੰਦਾ ਹੀ ਨੀਹਾਂ ਵਿੱਚ ਚਿਣਾ ਦਿੱਤਾ, ਉਸ ਟਾਈਮ ਦੀ ਇਹ ਕਵਿਤਾ ਹੈ। ਤੇ ਮਾਤਾ ਗੁਜਰੀ, ਜੋ ਕਿ ਉਹਨਾਂ ਦੀ ਦਾਦੀ ਜੀ ਸੀ, ਉਹ ਆਪਣੇ ਪੋਤਿਆਂ ਨੂੰ ਕੀ ਨਸੀਹਤ ਦਿੰਦੇ ਹਨ ਇਸ ਬਾਰੇ ਵਿੱਚ, ਉਹਦੇ ਬਾਰੇ ਇਹ ਕਵਿਤਾ ਲਿਖੀ ਗਈ ਹੈ। ਅਸੀਂ ਇਸ ਕਵਿਤਾ ਨੂੰ ਪੜ੍ਹਦੇ ਹਾਂ ਤੇ ਜਾਣਦੇ ਹਾਂ ਕਿ ਮਾਤਾ ਗੁਜਰੀ ਆਪਣੇ ਪੋਤਿਆਂ ਨੂੰ ਕੀ ਨਸੀਹਤ ਦਿੰਦੇ ਹਨ ਇਸ ਬਾਰੇ ਵਿੱਚ। ਤੁਸੀਂ ਹੋ ਸ਼ੇਰ ਬਹਾਦਰ ਦੁੱਲੇ, ਬਿਲਕੁਲ ਨਾ ਘਬਰਾਣਾ। ਇਸ ਵਿੱਚ ਮਾਤਾ ਗੁਜਰੀ ਆਪਣੇ ਪੋਤਿਆਂ ਨੂੰ ਕਹਿੰਦੇ ਹਨ ਕਿ ਤੁਸੀਂ ਸ਼ੇਰ ਬਹਾਦਰਾਂ ਦੇ ਪੁੱਤਰ ਹੋ, ਸ਼ੇਰ ਬਹਾਦਰ ਦੇ ਪੁੱਤਰ ਹੋ, ਤੁਸੀਂ ਬਿਲਕੁਲ ਨਹੀਂ ਘਬਰਾਣਾ। ਸੂਬੇ ਦੇ ਦਰਬਾਰ 'ਚ ਜਾ ਕੇ ਗੱਜ ਕੇ ਫਤਿਹ ਬੁਲਾਣਾ। ਤੇ ਤੁਸੀਂ ਸੂਬੇ ਦੇ, ਇਸ ਵਿੱਚ ਸੂਬੇ ਨੂੰ ਨਵਾਬ ਵਜ਼ੀਰ ਖਾਨ ਨੂੰ ਕਿਹਾ ਗਿਆ, ਤੇ ਸੂਬੇ ਦੇ ਦਰਬਾਰ 'ਚ ਜਾ ਕੇ ਤੁਸੀਂ ਗੱਜ ਕੇ ਆਪਣੇ ਧਰਮ ਦਾ ਨਾਰਾ ਲਗਾਉਣਾ ਹੈ। ਤੁਸੀਂ ਹੋ ਗੁਰੂ ਗੋਬਿੰਦ ਸਿੰਘ ਦੇ ਜਾਏ, ਦਾਦਾ ਤੇਗ ਬਹਾਦਰ, ਦਿੱਲੀ ਵਿੱਚ ਦੇ ਵਿੱਚ ਸੀਸ ਵਾਰਿਆ ਬਣ ਕੇ ਹਿੰਦ ਦੀ ਚਾਦਰ। ਤੇ ਤੁਸੀਂ ਗੁਰੂ ਗੋਬਿੰਦ ਸਿੰਘ ਦੇ ਪੁੱਤਰ ਹੋ ਤੇ ਗੁਰੂ ਤੇਗ ਬਹਾਦਰ ਜੀ ਦੇ ਪੋਤੇ ਹੋ, ਜਿਨ੍ਹਾਂ ਨੇ ਦਿੱਲੀ ਵਿੱਚ ਆਪਣਾ ਸੀਸ ਕਟਵਾਤਾ ਸੀ ਹਿੰਦ ਦੀ ਚਾਦਰ ਨੂੰ ਬਚਾਉਣ ਲਈ, ਯਾਨੀ ਕਿ ਉਹਨਾਂ ਨੂੰ ਹਿੰਦ ਦੀ ਚਾਦਰ ਕਿਹਾ ਜਾਂਦਾ ਸੀ, ਕਿਉਂਕਿ ਉਹਨਾਂ ਨੇ ਹਿੰਦੁਸਤਾਨ ਨੂੰ ਬਚਾਉਣ, ਉਹਨਾਂ ਕਈਆਂ ਦੀ ਜਾਨ ਬਚਾਉਣ ਵਾਸਤੇ ਆਪਣੀ ਜਾਨ ਗਵਾਈ ਸੀ, ਕਈ ਹਿੰਦੁਸਤਾਨਾਂ ਦੀ ਜਾਨ ਬਚਾਉਣ ਵਾਸਤੇ ਆਪਣੀ ਜਾਨ ਗਵਾਈ ਸੀ। ਇਸ ਕਰਕੇ ਉਹਨਾਂ ਨੂੰ, ਗੁਰੂ ਗੋਬਿੰਦ ਸਿੰਘ ਨੂੰ ਹਿੰਦ ਦੀ ਚਾਦਰ ਵੀ ਕਿਹਾ ਜਾਂਦਾ ਹੈ। ਉਸੇ ਉਸੇ ਦੀ ਹੀ ਕੁਰਬਾਨੀ ਨੂੰ ਅੱਗੇ ਹੋਰ ਵਧਾਉਣਾ ਹੈ। ਅਸੀਂ ਉਹਨਾਂ ਦੀ ਕੁਰਬਾਨੀ, ਤੁਸੀਂ ਉਹਨਾਂ ਦੇ ਪੁੱਤਰ ਹੋ, ਉਹਨਾਂ ਦੇ ਪੁੱਤਰ ਹੋ, ਤੇ ਉਹਨਾਂ ਦੀ ਕੁਰਬਾਨੀ ਨੂੰ ਅੱਗੇ ਹੋਰ ਲੈ ਕੇ ਜਾਣਾ ਹੈ ਤੇ ਸੂਬੇ ਦੇ ਦਰਬਾਰ 'ਚ ਜਾ ਕੇ ਗੱਜ ਕੇ ਆਪਣੇ ਸਿੱਖ ਧਰਮ ਦਾ ਨਾਰਾ ਲਾਉਣਾ ਹੈ। ਤੁਸੀਂ ਹੋ ਉਸ ਕੌਮ ਦੇ ਵਾਰਿਸ ਜੋ ਕੰਬੇ ਨਾ ਡੋਲੇ, ਦੇਗਾਂ ਵਿੱਚ ਉਬਲਦੇ ਵੀ ਸਤਨਾਮ ਹੀ ਬੋਲੇ। ਕਹਿੰਦੇ ਤੁਸੀਂ ਉਸ ਸਿੱਖ ਧਰਮ ਦੇ ਵਾਰਸ ਹੋ, ਉਸ ਸਿੱਖ ਧਰਮ ਦੇ ਬੱਚੇ ਹੋ ਜੋ ਨਾ ਡਰਦੇ ਆ ਨਾ ਕੰਬਦੇ ਆ, ਤੇ ਦੇਗਾਂ, ਉਬਲਦੇ ਦੇਗਾਂ ਵਿੱਚ ਜਦੋਂ ਕਈ ਸਿੱਖਾਂ ਨੂੰ ਉਬਲਦੇ ਦੇਗਾਂ ਵਿੱਚ ਪਾ ਦਿੱਤਾ ਸੀ ਤੇ ਉਹਨਾਂ ਨੂੰ ਕਹਿੰਦੇ ਸੀ ਆਪਣਾ ਧਰਮ ਬਦਲਣ ਵਾਸਤੇ, ਤੇ ਉਹ ਤਾਂ ਆਪਣਾ ਧਰਮ ਨਹੀਂ ਬਦਲਦੇ ਤੇ ਉਸ ਉਬਲਦੇ ਪਾਣੀ ਵਿੱਚ ਵੀ ਸਤਨਾਮ ਵਾਹਿਗੁਰੂ ਹੀ ਬੋਲਦੇ ਸਨ। ਤੇ ਤੁਸੀਂ ਉਸ ਕੌਮ ਦੇ ਬੱਚੇ ਹੋ। ਇਸ ਕੌਮ ਨੂੰ ਕੁਰਬਾਨੀ ਦਾ ਜਜ਼ਬਾ ਨਿਆ ਸਿਖਾਉਣਾ। ਅਸੀਂ ਇਸ ਸਿੱਖ ਧਰਮ ਨੂੰ ਹੋਰ ਨਹੀਂ, ਹੋਰ ਕੁਰਬਾਨੀਆਂ ਦੇ ਕੇ ਇੱਕ ਨਵਾਂ ਜਜ਼ਬਾ ਜਗਾਉਣਾ ਇਹਦੇ ਵਿੱਚ, ਸਿੱਖ ਹੋਰ ਸਿੱਖਾਂ ਵਿੱਚ ਨਿਆ ਜਜ਼ਬਾ ਜਗਾਉਣਾ ਸਿੱਖ ਧਰਮ ਦੇ ਵਿੱਚ। ਤੇ ਸੂਬੇ ਦੇ ਦਰਬਾਰ 'ਚ ਜਾ ਕੇ ਤੁਸੀਂ ਗੱਜ ਕੇ ਆਪਣੇ ਸਿੱਖ ਧਰਮ ਦਾ ਨਾਰਾ ਲਗਾਉਣਾ ਹੈ।
ਤੁਸੀਂ ਹੋ ਨਿੱਕੀਆਂ ਨਿੱਕੀਆਂ ਜਿੰਦਾਂ, ਸਾਕਾ ਵੱਡਾ ਕਰਨਾ, ਰਹਿੰਦੀ ਦੁਨੀਆ ਤਰੀਕ ਜਿਸ ਨੂੰ ਜੱਗ ਨੇ ਯਾਦ ਕਰਨਾ। ਮਾਤਾ ਗੁਜਰੀ ਜੀ ਇੱਥੇ ਆਪਣੇ ਪੋਤਿਆਂ ਨੂੰ ਕਹਿੰਦੇ ਹਨ ਕਿ ਤੁਸੀਂ ਛੋਟੇ ਛੋਟੀਆਂ ਜਿੰਦਾਂ ਬੇਸ਼ੱਕ ਹੋ, ਲੇਕਿਨ ਤੁਹਾਡੇ ਹੌਸਲੇ ਵੱਡੇ ਕਰਨੇ ਆ ਤੁਸੀਂ। ਰਹਿੰਦੀ ਦੁਨੀਆ ਵੀ, ਜਦੋਂ ਤੱਕ ਦੁਨੀਆ ਰਹੇਗੀ, ਉਦੋਂ ਤੱਕ ਤੁਹਾਡੀ ਸ਼ਹੀਦੀ ਦੇ ਲੋਕ ਗੁਣਗਾਨ ਗਾਣਗੇ, ਤੁਹਾਨੂੰ ਲੋਕ ਯਾਦ ਕਰਨਗੇ। ਨਵਾਂ ਕੋਈ ਇਤਿਹਾਸ ਸਿਰਜ ਕੇ ਇਸ ਦੁਨੀਆ ਤੋਂ ਜਾਣਾ ਹੈ। ਕਹਿੰਦੇ ਤੁਸੀਂ ਇੱਕ ਨਵਾਂ ਇਤਿਹਾਸ ਬਣਾ ਕੇ ਇਸ ਦੁਨੀਆ ਤੋਂ ਜਾਣਾ ਹੈ। ਸੂਬੇ ਦੇ ਦਰਬਾਰ 'ਚ ਜਾ ਕੇ ਇੱਕ ਨਵਾਂ ਇਤਿਹਾਸ ਰਚਣਾ ਹੈ ਤੁਸੀਂ, ਤੇ ਸੂਬੇ ਦੇ ਦਰਬਾਰ 'ਚ ਜਾ ਕੇ ਤੁਸੀਂ ਗੱਜ ਕੇ ਆਪਣੇ ਸਿੱਖ ਧਰਮੀ ਦਾ ਨਾਰਾ ਲਾਣਾ ਹੈ। ਪੁਰਜਾ ਪੁਰਜਾ ਕੱਟ ਜਾਵੇ ਭਾਵੇਂ, ਅੱਖਾਂ 'ਚੋਂ ਨੀਰ ਨਾ ਚੋਵੇਂ। ਇੱਥੇ ਮਾਤਾ ਗੁਜਰੀ ਜੀ ਕਹਿੰਦੇ ਹਨ ਕਿ ਸਾਡਾ ਉਸ ਤੁਹਾਡੇ ਸਰੀਰ ਕੱਟ ਦੇਣ ਭਾਵੇਂ, ਲੇਕਿਨ ਤੁਹਾਡੀ ਅੱਖਾਂ 'ਚੋਂ ਪਾਣੀ ਨਹੀਂ ਆਉਣਾ ਚਾਹੀਦਾ। ਸਿਰ ਜਾਂਦਾ ਬੇਸ਼ੱਕ ਜਾਵੇ, ਸਿਰ ਬੇਸ਼ੱਕ ਉਹ ਕੱਟ ਦੇਣ, ਲੇਕਿਨ ਸਿਰ ਉਹਦੇ ਅੱਗੇ ਨਹੀਂ, ਤੁਸੀਂ ਸਿਰ ਨੀਵਾਂ ਨਾ ਹੋਵੇ, ਤੁਸੀਂ ਉਹਦੇ ਅੱਗੇ ਸਿਰ ਨਹੀਂ ਝੁਕਾਉਣਾ। ਪਿਓ ਦਾਦੇ ਦੀ ਆਨ ਸ਼ਾਨ ਨੂੰ ਕਿਧਰੇ ਦਾਗ ਨਾ ਲਾਇਓ। ਤੇ ਪਿਓ ਆਪਣੇ ਪਿਓ ਗੁਰੂ ਗੋਬਿੰਦ ਸਿੰਘ ਜੀ ਦੀ ਅਤੇ ਦਾਦਾ ਤੇਗ ਬਹਾਦਰ ਜੀ ਦੀ ਸ਼ਾਨ ਔਰ ਆਨ ਦੇ ਅੱਗੇ ਤੇ ਤੁਸੀਂ ਉੱਥੇ ਦਾਗ ਨਹੀਂ ਲਾਣਾ, ਉਹਨਾਂ ਦੀ ਇੱਜ਼ਤ ਨੂੰ ਦਾਗ ਨਹੀਂ ਲਾਣਾ, ਤਾਂ ਸੂਬੇ ਦੇ ਦਰਬਾਰ 'ਚ ਜਾ ਕੇ ਗੱਜ ਕੇ ਆਪਣੇ ਸਿੱਖ ਧਰਮ ਦਾ ਨਾਰਾ ਲਾਣਾ ਹੈ। ਲੱਖਾਂ ਲਾਲਚ ਦੇਵੇ ਸੂਬਾ, ਕਿਧਰੇ ਡੋਲ ਨਾ ਜਾਣਾ। ਇੱਥੇ ਦੱਸਿਆ ਗਿਆ ਕਿ ਤੁਸੀਂ ਬੱਚੇ ਹੋ ਤੇ ਉਹ ਲੱਖਾਂ ਲਾਲਚ ਦੇਵੇ ਤੁਹਾਨੂੰ ਸੂਬੇਦਾਰ, ਉਹ ਜਿਹੜਾ ਵਜ਼ੀਰ ਖਾਨ, ਤੇ ਤੁਸੀਂ ਉਹਨਾਂ ਦੇ ਲਾਲਚ ਵਿੱਚ ਨਹੀਂ ਆਉਣਾ। ਜਾਨੋਂ ਵੱਧ ਪਿਆਰੀ ਸਿੱਖੀ, ਸਾਨੂੰ ਜਾਨ ਤੋਂ ਵੀ ਵੱਧ ਕੇ ਆਪਣਾ ਧਰਮ ਹੈ, ਇਸ ਨੂੰ ਇਸ ਨੂੰ ਦਾਗ ਨਹੀਂ ਲਾਣਾ ਤੇ ਇਸ ਨੂੰ ਦਾਗ ਨਹੀਂ ਲਾਣਾ, ਤੁਸੀਂ ਇਹਨਾਂ ਤੇ ਥੱਬਾ ਨਹੀਂ ਲਾਣਾ। ਮਰਦੇ ਦਮ ਤੱਕ ਇਸ ਸਿੱਖੀ ਨੂੰ ਸਾਹਾਂ ਨਾਲ ਨਿਭਾਇਓ। ਮਰਦੇ ਆਪਣੇ ਸਾਹ ਦੀ ਇੱਕ ਇੱਕ ਆਖਰੀ ਸਾਹ ਤੱਕ ਤੁਸੀਂ ਇਸ ਧਰਮ ਨੂੰ ਨਿਭਾਉਣਾ ਹੈ ਤੇ ਸੂਬੇ ਦੇ ਦਰਬਾਰ 'ਚ ਜਾ ਕੇ ਗੱਜ ਕੇ ਆਪਣੇ ਸਿੱਖ ਧਰਮ ਦਾ ਨਾਰਾ ਲਾਣਾ। ਲੱਖਾਂ ਲਾਡ ਲਡਾ ਕੇ ਦਾਦੀ ਖੂਬ ਸਜਾਈ ਜੋੜੀ। ਮਾਤਾ ਗੁਜ ਇਸ ਵਿੱਚ ਕਵੀ ਕਹਿੰਦੇ ਹਨ ਕਿ ਮਾਤਾ ਗੁਜਰੀ ਨੇ ਆਪਣੇ ਪੋਤਿਆਂ ਦੀ ਬੜੀ ਤਰ੍ਹਾਂ ਲਾਡ ਲਡਾਏ, ਖੂਬ ਲਾਡ ਲਡਾਏ। ਉਹਨਾਂ ਨੂੰ ਪਤਾ ਸੀ ਕਿ ਹੁਣ ਮੈਂ ਅੰਤਿਮ ਟਾਈਮ ਹੀ, ਅੰਤਿਮ ਸਮੇਂ ਹੀ ਉਹਨਾਂ ਨਾਲ ਲਾਡ ਲਡਾ ਸਕਦੀ ਹਾਂ, ਅੱਗੇ ਤਾਂ ਮੈਨੂੰ ਇਹ ਬੱਚੇ ਮਿਲਣੇ ਨਹੀਂ ਹੈ, ਕਿਉਂਕਿ ਉਹ ਤੇ ਵਜ਼ੀਰ ਖਾਨ ਨੇ ਸ਼ਹੀਦ ਕਰ ਦੇਣੇ ਹੈ। ਤੇ ਲਾੜੀ ਮੌਤ ਵਿਆਹਣ ਦੀ ਖਾਤਰ ਅੱਜ ਚੜ੍ਹਨਾ ਹੈ ਘੋੜੀ। ਤੇ ਜਿਹੜੀ ਇਹ ਮੌਤ ਰੂਪੀ ਲਾੜੀ ਹੈ, ਉਹਨਾਂ ਨੂੰ ਵਿਆਹਣ ਚੱਲਿਆ ਮੇਰੇ ਪੋਤੇ, ਤੇ ਉਹਨਾਂ ਉਹਨਾਂ ਨੂੰ ਇੱਕ ਦੂਲ੍ਹੇ ਦੀ ਤਰ੍ਹਾਂ ਸਜਾਇਆ, ਇੱਕ ਲਾੜੇ ਦੀ ਤਰ੍ਹਾਂ ਸਜਾਇਆ। ਲਾੜੇ ਨੂੰ ਕਿਹਾ ਜਾਂਦਾ ਹੈ ਦੂਲ੍ਹਾ, ਦੂਲ੍ਹੇ ਦੀ ਤਰ੍ਹਾਂ ਸਜਾਇਆ। ਤੇ ਅੱਜ ਉਹਨਾਂ ਨੇ ਸਾਰੇ ਚਾਅ ਲਾ ਲਏ, ਜਿਵੇਂ ਕਿ ਆਪਣੇ ਬੱਚਿਆਂ ਨੂੰ ਅਸੀਂ ਤਿਆਰ ਕਰਨੇ ਹਾਂ, ਦੂਲ੍ਹਾ ਬਣਾਉਂਦੇ ਹਾਂ ਤੇ ਘੋੜੀ ਚੜ੍ਹਾਉਂਦੇ ਹਾਂ, ਤਾਂ ਉਸ ਤਰ੍ਹਾਂ ਉਹਨਾਂ ਨੇ ਉਹਨੂੰ ਖੂਬ ਸਜਾ ਕੇ ਤਿਆਰ ਕੀਤਾ ਬੱਚਿਆਂ ਨੂੰ ਮਾਤਾ ਜੀ ਨੇ, ਤੇ ਇੱਕ ਘੋੜੀ ਚੜ੍ਹਨ ਲਈ ਜਿਵੇਂ ਇੱਕ ਤਿਆਰ ਹੁੰਦੇ ਆ, ਉੱਦਾਂ ਹੀ ਤਿਆਰ ਕਰ ਦਿੱਤਾ। ਬੱਚਿਓ, ਅੱਜ ਤੁਸੀਂ ਮੌਤ ਰਾਣੀ ਨੂੰ, ਇਸ ਵਿੱਚ ਲਾੜੀ ਦਾ ਭਾਵ ਹੈ ਕਿ ਤੁਹਾਡੀ ਮੌਤ ਹੈ ਜਿਹੜੀ, ਉਹੀ ਤੁਹਾਡੀ ਲਾੜੀ ਹੈ ਤੇ ਉਸਨੂੰ ਹੱਸ ਹੱਸ ਕੇ ਪਰਨਾਣਾ। ਪਰਨਾਣਾ ਮਤਲਬ ਹੁੰਦਾ ਕਿ ਅਪਣਾਉਣਾ। ਸੂਬੇ ਦੇ ਦਰਬਾਰ 'ਚ ਜਾ ਕੇ ਗੱਜ ਕੇ ਫਤਿਹ ਬੁਲਾਣਾ। ਇਸ ਵਿੱਚ ਦਾਦੀ ਜੀ ਆਪਣੇ ਬੱਚਿਆਂ ਨੂੰ ਸਮਝਾਤੀ ਹੈ ਕਿ ਮੈਂ ਤੁਹਾਨੂੰ ਖੂਬ ਸਜਾ ਦਿੱਤਾ ਹੈ, ਜਿਸ ਤਰ੍ਹਾਂ ਇੱਕ ਵਿਆਹ ਵਿਆਹਣ ਜਾਣ ਵਾਸਤੇ ਬੱਚੇ ਨੂੰ ਸਜਾਇਆ ਜਾਂਦਾ, ਉਸ ਤਰ੍ਹਾਂ ਸਜਾ ਦਿੱਤਾ ਹੈ। ਤੁਸੀਂ ਜਾ ਕੇ ਮੌਤ ਰੂਪੀ ਲਾੜੀ ਨੂੰ ਹੱਸ ਕੇ ਅਪਣਾਉਣਾ ਹੈ, ਉੱਥੇ ਡਰਨਾ ਨਹੀਂ ਹੈ, ਮੌਤ ਨੂੰ ਦੇਖ ਕੇ ਡਰਨਾ ਨਹੀਂ, ਉਹਨਾਂ ਨੂੰ ਹੱਸ ਕੇ ਅਪਣਾਉਣਾ ਹੈ। ਤੇ ਤੁਸੀਂ ਜਿਹੜਾ ਵਜ਼ੀਰ ਖਾਨ ਦੇ ਜਾ ਕੇ ਉਹਦੇ ਵਿੱਚ ਦਰਬਾਰ ਤੇ ਜਾ ਕੇ ਆਪਣੀ ਸਿੱਖੀ ਧਰਮ ਦਾ ਜ਼ੋਰ ਕੇ ਜੈਕਾਰਾ ਲਗਾਉਣਾ, ਜ਼ੋਰ ਕੇ ਨਾਰਾ ਲਾਣਾ ਹੈ। ਤੇ ਇਸ ਤਰ੍ਹਾਂ ਅਸੀਂ ਸਲਾਮ ਕਰਨੇ ਆ ਮਾਤਾ ਗੁਜਰੀ ਨੂੰ, ਗੁਰੂ ਤੇਗ ਬਹਾਦਰ ਜੀ ਨੂੰ, ਗੁਰੂ ਗੋਬਿੰਦ ਸਿੰਘ ਨੂੰ ਤੇ ਉਹਨਾਂ ਦੇ ਛੋਟੇ ਸਾਹਿਬਜ਼ਾਦੇ ਨੂੰ, ਜਿਹਨਾਂ ਛੋਟੀ ਜਿਹੀ ਉਮਰ 'ਚ ਹੋਣ ਦੇ ਬਾਵਜੂਦ ਵੀ ਵੱਡੇ ਵੱਡੇ ਯੋਧਿਆਂ ਲੇਖਾ ਯੋਧਿਆਂ ਵਾਂਗ ਕੰਮ ਕੀਤਾ ਤੇ ਉਹਦੇ ਯੋਧਿਆਂ ਵਾਂਗ ਸ਼ਹੀਦ ਹੋਏ। ਮੈਂ ਉਮੀਦ ਕਰਨੀ ਹਾਂ ਕਿ ਬੱਚੋ, ਤੁਹਾਨੂੰ ਇਹ ਸਾਰੀ ਕਵਿਤਾ ਸਮਝ ਆ ਗਈ ਹੋਏਗੀ ਤੇ ਇਸ ਕਰਕੇ ਉਹ ਬਾਏ ਬਾਏ, ਟੇਕ ਕੇਅਰ।